ਧੰਨਵਾਦ।
ਬਾਪੂ ਜੀ, ਕੁਝ ਬੋਲ, ਕੁਛ ਨਾ ਕੁਛ ਸਵਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ, ਮੇਰੀ ਬੇਟੀ ਦਾ ਕਿੰਨੇ ਚਾਵਾਂ ਦੇ ਨਾਲ ਸਾਰੇ ਸਹਿਯੋਗੀ ਸੱਜਣਾਂ ਵੱਲੋਂ ਜਨਮ ਦਿਨ ਮਨਾਇਆ ਜਾ ਰਿਹਾ ਹੈ। ਇਹ ਤੋਂ ਵੱਧ ਹੋਰ ਖੁਸ਼ੀ ਮੇਰੇ ਲਈ ਕੀ ਹੋ ਸਕਦੀ ਹੈ? ਮੈਂ ਦੂਰ ਹਾਂ, ਪਰ ਮੈਨੂੰ ਮਹਿਸੂਸ ਹੁੰਦਾ ਵੀ ਮੇਰੀ ਬੇਟੀ ਆਪਣੇ ਪਰਿਵਾਰ ਵਿੱਚ ਹੀ ਹੈ, ਕਿਉਂਕਿ ਬਹੁਤ ਸਹਿਯੋਗ ਦੇ ਰਹੀ ਹੈ ਸੁਸਾਇਟੀ ਵੱਲ, ਪ੍ਰਧਾਨ ਸਾਹਿਬ ਉਹ ਜੀ ਸਾਰੀ ਕਾਤਲ ਸਾਹਿਬ ਦੀ ਆਸ਼ੀਰਵਾਦ ਦੇ ਨਾਲ ਬਹੁਤ ਇਹ ਲੜਕੀ ਜਿੰਨਾ ਕੁ ਹੋ ਸਕੇ ਮੇਰੀ ਬੇਟੀ ਸਮਾਜ ਸੇਵਾ ਵਿੱਚ ਲੱਗੀ ਹੋਈ ਹੈ। ਆ ਬੱਚਿਆਂ ਦਾ ਬਹੁਤ ਵੱਡਾ ਪਰਉਪਕਾਰ ਹੈ ਜਿਨ੍ਹਾਂ ਨੂੰ ਤਾਲੀਮ ਦੇ ਨਾਲ ਜੋੜਿਆ ਹੋਇਆ। ਇਹ ਸਾਰਾ ਕੁਝ ਤੁਹਾਡੇ ਸਹਿਯੋਗ ਦਾ ਸਦਕਾ ਹੈ। ਮੇਰਾ ਰੋਮ ਰੋਮ ਤੁਹਾਡਾ ਰਿਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਇੱਕ ਗੱਲ, ਜਦੋਂ ਮੈਂ ਛੋਟਾ ਜਿਹਾ ਹੁੰਦਾ ਸੀ, ਕਪਤਾਨ ਵਰਗਾ ਸੀ, ਕਪਤਾਨ ਤੋਂ ਸਾਲ ਦੋ ਸਾਲ ਵੱਡਾ ਹੋ ਸਕਦਾ, ਤੇ ਜਦੋਂ ਮੈਂ ਲਖਾਰੀ ਸਭਾ ਬਰਨਾਲਾ ਦੇ ਵਿੱਚ ਜਾਇਆ ਕਰਦਾ ਸੀ, ਪ੍ਰੀਤਮ ਸਿੰਘ ਜੀ ਰਾਹੀ, ਉਹਨਾਂ ਦੀ ਚਰਨ ਛੋਹ ਲੈ ਕੇ ਮੈਂ ਇੱਕ ਜੈਮਲ ਪੱਡਾ ਦੀ ਗਜ਼ਲ ਜ਼ਰੂਰ ਗਾਇਆ ਕਰਦਾ ਸੀ। ਉਹਦੇ ਵਿੱਚ ਉਹ ਕਿਹਾ ਕਰਦੇ ਸੀ, ਸਿਦਕ ਸਾਡੇ ਨੇ ਕਦੇ, ਸਿਦਕ ਸਾਡੇ ਨੇ ਕਦੇ ਮਰਨਾ ਨਹੀਂ, ਸੱਚ ਦੇ ਸੰਗਰਾਮ ਨੇ ਹਰਨਾ ਨਹੀਂ। ਸਿਦਕ ਸਾਡੇ ਨੇ ਕਦੇ ਮਰਨਾ ਨਹੀਂ, ਸੱਚ ਦੇ ਸੰਗਰਾਮ ਨੇ ਮਰਨਾ ਨਹੀਂ। ਇੱਕ ਮੇਰੀ ਗਜ਼ਲ ਹੈ। ਧੁੱਪਾਂ ਸਿਖਰ ਦੁਪਹਿਰ ਦੀਆਂ। ਇਹ ਗਜ਼ਲ ਮੈਂ ਮੇਨ ਤੌਰ ਤੇ ਅੱਜ ਕਮ ਸੇ ਕਮ ਚੌਂਤੀ ਪੈਂਤੀ ਸਾਲਾਂ ਬਾਅਦ ਬਲਜਿੰਦਰ ਨੂੰ ਸਮਰਪਿਤ ਕਰਨ ਜਾ ਰਿਹਾ। ਧੁੱਪਾਂ ਸਿਖਰ ਦੁਪਹਿਰ ਦੀਆਂ ਬਹੁਤਾ ਚਿਰ ਨਹੀਂ ਠਹਿਰਦੀਆਂ। ਧੁੱਪਾਂ ਸਿਖਰ ਡੂੰਘੇ ਪਾਣੀ ਬੁੱਝ ਲੈਂਦੇ ਨੇ ਰਮਜ਼ਾਂ ਹਰ ਇੱਕ ਲਹਿਰ ਦੀਆਂ।
ਧੁੱਪਾਂ ਸਿਖਰ ਦੁਪਹਿਰ ਦੀਆਂ ਬਹੁਤਾ ਚਿਰ ਨਹੀਂ ਠਹਿਰਦੀਆਂ, ਚੋਗਾ ਚੁਗਣ ਤੇ ਉੱਡ ਜਾਵਣ ਚਿੜੀਆਂ ਅੱਜ ਕੱਲ ਸ਼ਹਿਰ ਦੀਆਂ। ਚੋਗਾ ਚੁਗਣ ਤੇ ਉੱਡ ਜਾਵਣ ਚਿੜੀਆਂ ਅੱਜ ਕੱਲ ਸ਼ਹਿਰ ਦੀਆਂ। ਅੰਮ੍ਰਿਤ ਕਹਿ ਕੇ ਦੇ ਗਏ ਓ ਸਾਨੂੰ ਬੂੰਦਾਂ ਜ਼ਹਿਰ ਦੀਆਂ। ਧੁੱਪਾਂ ਸਿਖਰ ਦੁਪਹਿਰ ਦੀਆਂ ਬਹੁਤਾ ਚਿਰ ਨਹੀਂ ਠਹਿਰਦੀਆਂ। ਧੁੱਪਾਂ ਸਿਖਰ। ਮੈਂ ਇੱਕ ਵਾਰ ਫੇਰ ਇਸ ਜੁਝਾਰੂ ਕੁੜੀ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਜਿਹੜੀਆਂ ਧੁੱਪਾਂ ਨੇ ਉਹ ਸਦਾ ਨਹੀਂ ਰਹਿੰਦੀਆਂ, ਉਹ ਜ਼ਰੂਰ ਢਲਦੀਆਂ ਨੇ ਔਰ ਹਰ ਇੱਕ ਦਿਨ ਨਵਾਂ ਸੂਰਜ ਉਦੇ ਹੁੰਦਾ ਹੈ। ਮੁਬਾਰਕਬਾਦ ਬਲਜਿੰਦਰ, happy birthday, love you.